ਤੇ ਜਿਹੜਾ ਇੱਕ ਬੰਦੇ ਦਾ ਹੁੰਦਾ ਨਾ ਅਚੇਤਨ ਮਨ, ਉਹ ਇੱਕ ਆਪੋ ਆਪਣਾ ਹੁੰਦਾ ਸਾਰਿਆਂ ਦਾ ਤੇ ਇੱਕ ਸਾਰੀ ਕੌਮ ਦਾ ਇਕੱਠਾ ਹੁੰਦਾ ਅਚੇਤਨ ਮਨ। ਜਿਹੜਾ ਅਚੇਤਨ ਮਨ ਦੇ ਵਿੱਚ ਕੁਝ ਚੀਜ਼ਾਂ ਪਈਆਂ ਹੁੰਦੀਆਂ ਨੇ, ਜਿਵੇਂ ਆ ਮੋਰਚੇ ਲੱਗਦੇ ਨੇ ਨਾ, ਤੇ ਕਈ ਮੋਰਚੇ ਲੱਗਦੇ ਨੇ ਉੱਥੇ ਹੰਗਾਰਾ ਨਹੀਂ ਮਿਲਦਾ, ਤੇ ਕਈ ਮੋਰਚਿਆਂ 'ਚ ਕੋਈ ਸਾਦਾ ਨਹੀਂ ਤੇ ਆਪੇ ਹੀ ਸਾਰੇ ਚਲੇ ਜਾਂਦੇ ਨੇ। ਉੱਥੇ ਮੈਸੇਜ ਕਿੱਥੋਂ ਜਾਂਦਾ? ਕੌਮ ਦਾ ਇੱਕ ਇਕੱਠਾ ਜੋ ਜਿਹੜਾ ਅਚੇਤਨ ਮਨ ਹੈ, ਉਹ ਉਦੋਂ ਕਾਰਜਸ਼ੀਲ ਹੋ ਜਾਂਦਾ ਹੈ। ਜਿਵੇਂ ਦਿੱਲੀ ਵਿੱਚ ਪਹਿਲਾ ਮੋਰਚਾ ਲੱਗਾ ਸੀ ਨਾ, ਉਹ ਅਚੇਤਨ ਮਨ ਐਕਟੀਵੇਟ ਹੋਇਆ ਸੀ। ਕਿਸੇ ਨੂੰ ਕਿਸੇ ਸੱਦਿਆ ਨਹੀਂ ਸੀ, ਐਵੇਂ ਕੋਈ ਕਵੇ ਮੈਂ ਫੜੀ ਸਿਆਣਪ ਕੀਤੀ, ਆਹ ਕੀਤੀ, ਨਹੀਂ। ਹਰ ਇੱਕ ਜੀਅ ਦੇ ਅੰਦਰ ਉਹ ਚੀਜ਼ ਉੱਗ ਪਈ ਸੀ। ਜਿਵੇਂ ਉੱਨੀ ਸੌ ਚੁਰਾਸੀ ਵਿੱਚ ਹੋਇਆ ਸੀ, ਉਦੋਂ ਵੀ ਇਹ ਚੇਤਨ ਮਨ ਐਕਟੀਵੇਟ ਹੋਇਆ ਸੀ। ਅਸੀਂ ਉਹ ਸਮਾਂ ਵੇਖਿਆ। ਕਿਸੇ ਨੇ ਨਹੀਂ ਸੀ ਕਿਹਾ ਵੀ ਤੁਸੀਂ ਇੰਜ ਕਰੋ। ਕਈ ਤਾਂ ਸਿੱਖ ਵੀ ਨਹੀਂ ਸਨ ਕੇਸ ਕੱਟੇ ਵਾਲੇ, ਤੇ ਉਹ ਮੈਨੂੰ ਆਪ ਮਿਲੇ, ਕਹਿੰਦੇ ਮੈਂ ਤੇ ਪੰਜ ਦਿਨ ਹੋ ਗਏ ਨੇ ਦਰਬਾਰ ਸਾਹਿਬ ਤੇ ਹਮਲਾ ਹੋਇਆ, ਰੋਟੀ ਖਾਣ ਤੇ ਜੀ ਨਹੀਂ ਪਿਆ ਕਰਦਾ। ਕਿਸੇ ਨੇ ਕਿਹਾ ਥੋੜ੍ਹੀ ਸੀ ਵੀ ਰੋਟੀ ਖਾਣ ਨਾ ਖਾ ਤੂੰ। ਇਹ ਧੱਕੇ ਦੀਆਂ ਗੱਲਾਂ ਨਹੀਂ ਹੁੰਦੀਆਂ ਸਾਧ ਸੰਗਤ ਜੀ, ਇਹ ਗੱਲਾਂ ਕਿਤੇ ਉੱਗਦੀਆਂ ਨੇ ਅੰਦਰੋਂ। ਇੰਨਾ ਰੋਸ ਸੀ ਸੰਗਤ ਦੇ ਵਿੱਚ, ਉਦੋਂ ਅਚੇਤਨ ਝੰਜੋੜਿਆ ਗਿਆ ਸੀ। ਅਚੇਤਨ ਦਾ ਜਿਹੜਾ ਕੌਮ ਦਾ ਅਚੇਤਨ ਦਾ ਕੇਂਦਰ ਹੈ, ਉਹ ਹਰਿਮੰਦਰ ਸਾਹਿਬ ਹੈ। ਕੌਮ ਦੀ ਅਚੇਤਨ ਦਾ ਸੈਂਟਰ ਜਿਹੜਾ ਪੁਆਇੰਟ ਹੈ, ਜਿੱਥੋਂ ਅਚੇਤਨ ਐਕਟੀਵੇਟ ਹੁੰਦਾ ਸਾਰੀ ਕੌਮ ਦਾ।